ਹੁਣ ਵਿਆਹ ਦੇ ਲਈ ਜ਼ਰੂਰੀ ਹੋ ਗਿਆ ਹੈ CIBIL ਸਕੋਰ, ਕਿਉਂਕਿ ਹੁਣ ਮਾਪਿਆਂ ਦੇ ਵੱਲੋਂ ਆਪਣੀਆਂ ਧੀਆਂ ਦੇ ਵਿਆਹ ਕਰਨ ਦੇ ਦੌਰਾਨ ਲੜਕੇ ਦਾ CIBIL ਸਕੋਰ ਚੈੱਕ ਕੀਤਾ ਜਾਵੇਗਾ। ਦੱਸ ਦਈਏ ਕਿ ਹੁਣ ਇਸ ਨੂੰ ਲੈ ਕੇ ਕਾਫੀ ਚਰਚਾ ਤੇਜ਼ ਹੋ ਗਈ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਿਰਕਾਰ ਹੁਣ ਮਾਪਿਆਂ ਦੇ ਵੱਲੋਂ ਅਜਿਹਾ ਕਿਉਂ ਕੀਤਾ ਜਾ ਰਿਹਾ ਹੈ। ਇੱਕ ਰਿਪੋਰਟ ਜਿਹੜੀ ਸਾਹਮਣੇ ਆਈ ਹੈ, ਉਸ ਦੇ ਵਿੱਚ ਬੇਹੱਦ ਵੱਡੇ ਖੁਲਾਸੇ ਹੋਏ ਨੇ। ਜਾਣਕਾਰੀ ਇਸ ਬਾਬਤ ਹੈ ਕਿ ਧੀਆਂ ਦੇ ਵਿਆਹ ਜਦੋਂ ਮਾਪੇ ਕਰਦੇ ਨੇ ਤਾਂ ਮਾਪਿਆਂ ਨੂੰ ਹੁੰਦਾ ਹੈ ਕਿ ਸਾਡੀਆਂ ਧੀਆਂ ਆਪਣੇ ਸਹੁਰੇ ਘਰ ਜਾ ਕੇ ਸੁੱਖ ਮਾਣਨ, ਯਾਨੀ ਕਿ ਉਹਨਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਇਸ ਦੇ ਚੱਲਦੇ ਹੀ ਹੁਣ ਇੱਕ ਰਿਪੋਰਟ ਅਜਿਹਾ ਖੁਲਾਸਾ ਕਰਦੀ ਹੈ ਕਿ ਇੱਕ ਥਾਂ ਦੇ ਉੱਤੇ ਜਦੋਂ ਪਰਿਵਾਰਕ ਮੈਂਬਰਾਂ ਨੇ ਆਪਣੀ ਧੀ ਦਾ ਵਿਆਹ ਕਰਨਾ ਸੀ ਤੇ ਪਰਿਵਾਰਕ ਮੈਂਬਰਾਂ ਨੇ ਲੜਕੇ ਦਾ CIBIL ਸਕੋਰ ਮੰਗਿਆ, ਤਾਂ ਉਸ ਤੋਂ ਬਾਅਦ ਕਾਫੀ ਚਰਚੇ ਹੋ ਗਏ ਨੇ। ਪੂਰੀ ਜਾਣਕਾਰੀ ਕੀ ਹੈ, ਤੁਹਾਡੇ ਨਾਲ ਸਾਂਝੀ ਕਰਾਂਗੇ, ਪਰ ਇਸ ਖਬਰ ਨੂੰ, ਇਸ ਰਿਪੋਰਟ ਨੂੰ ਜ਼ਰਾ ਧਿਆਨ ਨਾਲ ਸੁਣਿਓ। ਅੱਜ ਦੇ ਸਮੇਂ ਦੇ ਵਿੱਚ ਧੀਆਂ ਦੇ ਵਿਆਹਾਂ ਨੂੰ ਲੈ ਕੇ ਕਾਫੀ ਚਰਚਾਵਾਂ ਹੁੰਦੀਆਂ ਨੇ, ਕਿਉਂਕਿ ਘਪਲੇਬਾਜ਼ੀ ਹੁੰਦੀ ਹੈ, ਠੱਗੀ ਹੁੰਦੀ ਹੈ, ਤਾਂ ਬਹੁਤ ਵਾਰ ਕਈਆਂ ਨੂੰ ਕਈ ਵਾਰ ਧੀਆਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਮਾਪੇ ਆਪਣੀਆਂ ਧੀਆਂ ਦੇ ਵਿਆਹ ਲਈ ਨਾ ਸਿਰਫ ਚੰਗਾ ਜੀਵਨ ਸਾਥੀ ਲੱਭਦੇ ਨੇ, ਸਗੋਂ ਉਸ ਦੀ ਆਰਥਿਕ ਸਥਿਤੀ ਦੀ ਵੀ ਜਾਂਚ ਕਰਦੇ ਨੇ। ਇੱਕ ਨਵਾਂ ਟਰੈਂਡ ਸ਼ੁਰੂ ਹੋ ਚੁੱਕਾ ਹੈ ਕਿ ਵਿਆਹ ਤੋਂ ਪਹਿਲਾਂ ਮੁੰਡੇ ਦਾ CIBIL ਸਕੋਰ ਚੈੱਕ ਕਰਨਾ ਹੋਵੇਗਾ। ਇਹ ਟ੍ਰੈਂਡ ਮਹਾਰਾਸ਼ਟਰ ਵਿੱਚ ਉਦੋਂ ਸ਼ੁਰੂ ਹੋਇਆ ਜਦੋਂ ਇੱਕ ਵਿਆਹ ਸਿਰਫ ਇਸ ਲਈ ਟੁੱਟ ਗਿਆ ਕਿਉਂਕਿ ਕੁੜੀ ਦੇ ਚਾਚੇ ਨੇ ਮੁੰਡੇ ਤੋਂ CIBIL ਸਕੋਰ ਵੇਖਣ ਦੀ ਮੰਗ ਕੀਤੀ। ਔਰ ਕਈ ਪਰਿਵਾਰ ਇਸ ਤੇ ਜ਼ੋਰ ਦੇਣ ਲੱਗ ਗਏ ਨੇ ਤਾਂ ਕਿ ਜਾਣ ਸਕਣ ਕਿ ਮੁੰਡਾ ਆਰਥਿਕ ਪੱਖੋਂ ਕਿੰਨਾ ਕੁ ਸਮਰੱਥ ਹੈ, ਉਸ ਦੀ ਲੋਨ ਜਾਂ ਈ ਐਮ I ਨਾਲ ਜੁੜੀ ਸਥਿਤੀ ਕੀ ਹੈ। ਵਿਆਹ ਤੋਂ ਬਾਅਦ ਜ਼ਿੰਦਗੀ ਵਿੱਚ ਵਿੱਤੀ ਸਥਿਰਤਾ ਇੱਕ ਵੱਡਾ ਮੁੱਦਾ ਬਣਦਾ ਹੈ। ਕਈ ਵਾਰ ਮੁੰਡੇ ਦੇ ਚਮਕ ਦਮਕ ਵੇਖ ਕੇ ਵਿਆਹ ਤੈਅ ਹੋ ਜਾਂਦਾ ਹੈ, ਪਰ ਬਾਅਦ ਵਿੱਚ ਪਤਾ ਲੱਗਦਾ ਹੈ ਕਿ ਉਹ ਭਾਰੀ ਕਰਜ਼ੇ ਦੇ ਬੋਝ ਹੇਠਾਂ ਦੱਬਿਆ ਹੋਇਆ। ਇਸ ਲਈ ਹੁਣ ਮਾਪੇ ਯਕੀਨੀ ਕਰਨ ਲੱਗ ਪਏ ਨੇ ਕਿ ਮੁੰਡੇ ਦੀ ਆਰਥਿਕ ਸਥਿਤੀ ਮਜ਼ਬੂਤ ਹੋਵੇ ਤੇ ਉਹ ਕਰਜ਼ ਦੇ ਵਿੱਚ ਨਾ ਫਸਿਆ ਹੋਵੇ। ਵਿਆਹ ਨੂੰ ਸਿਰਫ ਦੋ ਲੋਕਾਂ ਦਾ ਨਹੀਂ, ਸਗੋਂ ਦੋ ਪਰਿਵਾਰਾਂ ਦਾ ਮਿਲਣ ਮੰਨਿਆ ਜਾਂਦਾ ਹੈ। ਅਜਿਹੇ 'ਚ ਰਿਸ਼ਤੇ ਦੀ ਮਜ਼ਬੂਤੀ ਸਿਰਫ ਭਾਵਨਾਵਾਂ ਤੇ ਨਹੀਂ, ਸਗੋਂ ਵਿੱਤੀ ਸਥਿਰਤਾ ਤੇ ਵੀ ਨਿਰਭਰ ਕਰਦੀ ਹੈ। ਇਹੀ ਕਾਰਨ ਹੈ ਕਿ ਹੁਣ ਮਾਪੇ ਅਤੇ ਕੁੜੀਆਂ ਖੁਦ ਵੀ ਵਿਆਹ ਤੋਂ ਪਹਿਲਾਂ ਮੁੰਡੇ ਦਾ CIBIL ਸਕੋਰ ਵੇਖਣਾ ਚਾਹੁੰਦੀਆਂ ਨੇ। ਇਹ ਨਵਾਂ ਟ੍ਰੈਂਡ ਸ਼ੁਰੂ ਹੋ ਗਿਆ, ਪਰ ਆਉਣ ਵਾਲੇ ਸਮੇਂ 'ਚ ਇਹ ਵਿਆਹ ਤੈਅ ਕਰਨ ਲਈ ਵੀ ਪ੍ਰਕਿਰਿਆ ਦਾ ਅਹਿਮ ਹਿੱਸਾ ਬਣ ਸਕਦਾ ਹੈ। ਦੱਸ ਦਈਏ ਕਿ ਲੀਗਲ ਐਜੂਕੇਟਰ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਕਈ ਵਾਰ ਮੁੰਡਾ ਅਮੀਰ ਦਿਸਦਾ ਹੈ, ਪਰ ਅਸਲ ਵਿੱਚ ਉਹ ਕਰਜ਼ੇ ਵਿੱਚ ਡੁੱਬਿਆ ਹੁੰਦਾ ਹੈ। ਇਹ ਜ਼ਰੂਰੀ ਹੈ ਕਿ CIBIL ਸਕੋਰ ਦੀ ਜਾਂਚ ਕੀਤੀ ਜਾਵੇ ਤਾਂ ਜੋ ਭਵਿੱਖ ਵਿੱਚ ਕੋਈ ਵੀ ਵੱਡੀ ਸਮੱਸਿਆ ਨਾ ਆਵੇ। ਔਰ ਮੈਰਿਜ ਐਡਵਾਈਜ਼ਰ ਪ੍ਰਦੀਪ ਗੋਵਿੰਦ ਦੇ ਵੱਲੋਂ ਵੀ ਦੱਸਿਆ ਗਿਆ ਹੈ ਕਿ ਇਹ ਮੰਗ ਕੁਝ ਪਰਿਵਾਰਾਂ ਨੂੰ ਬੁਰੀ ਲੱਗ ਸਕਦੀ ਹੈ, ਪਰ ਵਿਆਹ ਤੋਂ ਪਹਿਲਾਂ ਵਿੱਤੀ ਸਥਿਤੀ ਨੂੰ ਸਪਸ਼ਟ ਕਰਨਾ ਬਿਹਤਰ ਹੈ ਜੋ ਭਵਿੱਖ ਵਿੱਚ ਸਮੱਸਿਆਵਾਂ ਪੈਦਾ ਨਾ ਹੋਣ। CIBIL ਸਕੋਰ ਤੁਹਾਡੇ ਕ੍ਰੈਡਿਟ ਸਕੋਰ ਦੀ ਇੱਕ ਕਿਸਮ ਹੈ। ਇਹ ਤੁਹਾਡੇ ਕ੍ਰੈਡਿਟ ਹਿਸਟਰੀ ਤੇ ਨਿਰਭਰ ਕਰਦਾ ਹੈ। ਤੁਹਾਡਾ CIBIL ਸਕੋਰ ਜਿੰਨਾ ਜ਼ਿਆਦਾ ਹੋਵੇਗਾ, ਉਨੀ ਜ਼ਿਆਦਾ ਤੁਹਾਡੀ ਲੋਨ ਅਰਜ਼ੀ ਤੇ ਮਨਜ਼ੂਰ ਹੋਣੀ ਸੰਭਵ ਹੋਵੇਗੀ। CIBIL ਸਕੋਰ ਕੁੱਲ ਨੌ ਸੌ ਅੰਕ ਦਾ ਹੁੰਦਾ ਹੈ। ਕਰਜ਼ਾ ਲੈਣਾ ਅਤੇ ਇਸ ਨੂੰ ਸਮੇਂ ਸਿਰ ਚੁਕਾਉਣਾ ਤੁਹਾਡੇ CIBIL ਸਕੋਰ ਨੂੰ ਵਧੀਆ ਰੱਖਦਾ ਹੈ। ਇਸ ਦੇ ਨਾਲ ਹੀ ਜੇਕਰ ਤੁਸੀਂ ਸਮੇਂ ਤੇ ਕਰਜ਼ੇ ਦੀ ਅਦਾਇਗੀ ਨਹੀਂ ਕਰਦੇ ਜਾਂ ਤੁਸੀਂ ਬਿਲਕੁਲ ਨਹੀਂ ਚੁੱਕਦੇ ਹੋ, ਇਸ ਨੂੰ ਬਿਲਕੁਲ ਨਹੀਂ ਚੁੱਕਦੇ ਹੋ ਜਾਂ ਤੁਹਾਡਾ CIBIL score ਘੱਟ ਜਾਂਦਾ ਹੈ, ਤੁਸੀਂ ਕਿੱਥੋਂ ਕਿੱਥੋਂ ਕਰਜ਼ਾ ਲਿਆ, ਇਸ ਦੀ ਸਾਰੀ ਜਾਣਕਾਰੀ ਕ੍ਰੈਡਿਟ ਰਿਪੋਰਟ ਵਿੱਚ ਹੁੰਦੀ ਹੈ। ਇਸ ਵਿੱਚ ਇਹ ਵੀ ਸ਼ਾਮਿਲ ਹੁੰਦਾ ਕਿ ਤੁਸੀਂ ਕਿੰਨੇ ਕਰਜ਼ੇ ਦੀ ਅਦਾਇਗੀ ਕੀਤੀ ਹੈ ਤੇ ਕਿੰਨਾ ਹਾਲੇ ਤੁਹਾਡਾ ਬਕਾਇਆ। ਤੇ ਮਹਾਰਾਸ਼ਟਰ ਦੇ ਵਿੱਚ ਇਹ ਟ੍ਰੈਂਡ ਸ਼ੁਰੂ ਹੋਇਆ ਤਾਂ ਇੱਕ ਪਰਿਵਾਰ ਦਾ ਵਿਆਹ ਉਦੋਂ ਹੀ ਟੁੱਟ ਗਿਆ ਜਦੋਂ ਕੁੜੀ ਦੇ ਚਾਚੇ ਨੇ ਮੁੰਡੇ ਦੇ ਸੀਬੀ CIBIL score ਦੀ, ਜਾਣੀ ਕਿ ਇਸ ਦੀ ਮੰਗ ਕੀਤੀ ਕਿ ਜਾਂਚ ਕਰਨੀ ਹੈ ਕਿ ਮੁੰਡਾ ਕਿੰਨਾ ਕੁ ਕਰਜ਼ੇ ਹੇਠ ਹੈ, ਉਸ ਦਾ ਬੈਂਕ ਬੈਲੈਂਸ ਕੀ ਹੈ, ਉਸ ਦੇ ਸਿਰ ਤੇ ਕੋਈ ਕਰਜ਼ਾ ਤਾਂ ਨਹੀਂ ਹੈ, ਕਿਉਂਕਿ ਮਾਪਿਆਂ ਨੇ ਆਪਣੀ ਧੀ ਤੋਰਨੀ ਹੈ। ਇੱਕ ਖਾਸ ਰਿਪੋਰਟ, ਇੱਕ ਖਾਸ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਅਸਲ ਇਹ ਹੁਣ ਅੱਜ ਦੇ ਸਮੇਂ ਦੇ ਵਿੱਚ ਟ੍ਰੈਂਡ ਬਣ ਚੁੱਕਾ ਹੈ। ਟ੍ਰੈਂਡ ਇਸ ਬਾਬਤ ਹੈ, ਯਾਨੀ ਕਿ ਹੁਣ ਧੀਆਂ ਵਾਲਿਆਂ ਨੂੰ ਖਤਰਾ ਹੁੰਦਾ ਹੈ ਕਿ ਜਿਸ ਮੁੰਡੇ ਨਾਲ ਵਿਆਹ ਉਹ ਆਪਣੀ ਧੀ ਦਾ ਕਰਨ ਵਾਲੇ ਨੇ, ਉਸ ਦਾ ਬੈਂਕ ਬੈਲੈਂਸ ਕੀ ਹੈ, ਉਸ ਦੀ ਆਰਥਿਕ ਸਥਿਤੀ ਕੀ ਹੈ। ਕਈ ਵਾਰ ਮਾਪੇ ਚਮਕ ਦਮਕ ਦੇਖ ਕੇ ਡੁੱਲ ਪੈਂਦੇ ਨੇ, ਪਰ ਅੰਦਰੋਂ ਉਹ ਪਰਿਵਾਰ ਜਾਂ ਉਹ ਮੁੰਡਾ ਖੋਖਲਾ ਨਿਕਲਦਾ ਹੈ, ਯਾਨੀ ਕਿ ਭਵਿੱਖ ਦੇ ਵਿੱਚ ਕੁੜੀ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਆਪਣੀ ਧੀ ਦੀ ਜ਼ਿੰਦਗੀ ਨੂੰ ਸੁਰੱਖਿਅਤ ਰੱਖਣ ਦੇ ਲਈ, ਆਪਣੀ ਧੀ ਨੂੰ ਬਚਾਉਣ ਦੇ ਲਈ ਇਹਨਾਂ ਸਾਰੀਆਂ ਚੀਜ਼ਾਂ ਤੋਂ, ਤਾਂ ਪਰਿਵਾਰਕ ਮੈਂਬਰਾਂ ਨੇ ਹੁਣ ਇੱਕ ਨਵੀਂ ਚੀਜ਼ ਚੀਜ਼ ਜਿਹੜੀ ਆ ਸ਼ੁਰੂ ਕਰ ਦਿੱਤੀ ਹੈ, ਯਾਨੀ ਕਿ ਇੱਕ ਟ੍ਰੈਂਡ ਸ਼ੁਰੂ ਹੋਇਆ ਜਿੱਥੇ ਕਿ ਮੁੰਡੇ ਦਾ CIBIL score ਚੈੱਕ ਕੀਤਾ ਜਾਂਦਾ ਹੈ, ਯਾਨੀ ਕਿ ਉਹ ਕਿੰਨੇ ਕੁ ਕਰਜ਼ੇ 'ਚ ਹੈ, ਕਿੰਨੀ ਉਸਨੇ ਅਦਾਇਗੀ ਕੀਤੀ ਹੈ, ਉਸਦੇ ਸਿਰ ਤੇ ਕਿੰਨਾ ਕੁ ਕਰਜ਼ਾ ਹੈ, ਇਹ ਸਾਰੀਆਂ ਚੀਜ਼ਾਂ ਦੀ ਜਾਂਚ ਕੀਤੀ ਜਾਂਦੀ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਹੁਣ ਵਿਆਹ ਵੀ CIBIL score ਦੇ ਉੱਤੇ ਹੀ ਨਿਰਭਰ ਕਰੇ, ਯਾਨੀ ਕਿ ਜੇਕਰ CIBIL score ਜਿਹੜਾ ਸਟਰੋਂਗ ਆ, ਯਾਨੀ ਕਿ ਕੋਈ ਕਰਜ਼ੇ ਹੇਠ ਮੁੰਡਾ ਨਹੀਂ ਆ, ਤਾਂ ਵਿਆਹ ਹੋ ਸਕਦਾ, ਤੇ ਜੇਕਰ ਕੋਈ ਕਰਜ਼ਾ ਹੈ ਤਾਂ ਵਿਆਹ ਟੁੱਟ ਵੀ ਸਕਦਾ। ਯਾਨੀ ਕਿ ਹੁਣ ਮਾਪਿਆਂ ਦੇ ਵੱਲੋਂ ਲੜਕਾ ਜਿਹੜਾ ਉਸ ਦੀ ਆਰਥਿਕ ਸਥਿਤੀ ਨੂੰ ਦੇਖਣ ਦੇ ਲਈ ਦਿਲਚਸਪੀ ਰੱਖੀ ਜਾਂਦੀ ਹੈ, ਯਾਨੀ ਕਿ ਉਸ ਤੇ ਜ਼ੋਰ ਦਿੱਤਾ ਜਾਂਦਾ ਹੈ। ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਜਾਣਕਾਰੀ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ, ਇਸ ਨੂੰ ਸ਼ੇਅਰ ਕਰਨਾ ਬਣਦਾ ਹੈ, ਖਾਸ ਕਰਕੇ ਧੀਆਂ ਵਾਲੇ ਜ਼ਰੂਰ ਇਸ ਰਿਪੋਰਟ ਨੂੰ ਦੇਖਣਾ, ਕਿਉਂਕਿ ਮਹਾਰਾਸ਼ਟਰ ਦੇ ਵਿੱਚ ਟ੍ਰੈਂਡ ਸ਼ੁਰੂ ਹੋਇਆ, ਹੌਲੀ ਹੌਲੀ ਇਹ ਦੇਸ਼ ਭਰ ਦੇ ਵਿੱਚ ਵੀ ਸ਼ੁਰੂ ਹੋਵੇਗਾ ਔਰ ਇਹ ਚੀਜ਼ਾਂ ਜਿਹੜੀਆਂ ਮਾਪਿਆਂ ਦੇ ਲਈ ਜਾਣਨੀ ਜ਼ਰੂਰੀ ਬਣਦੀਆਂ ਨੇ। ਤੇ ਇਸ ਕਰਕੇ ਜਦੋਂ ਮਹਾਰਾਸ਼ਟਰ ਦੇ ਵਿੱਚ ਇੱਕ ਧੀ ਦਾ ਵਿਆਹ ਕਰਨਾ ਸੀ ਮਾਪਿਆਂ ਨੇ, ਤਾਂ ਚਾਚੇ ਨੇ ਜਦੋਂ ਮੰਗ ਕੀਤੀ CIBIL score ਦੀ, ਤਾਂ ਫਿਰ ਇੱਥੇ ਪੰਗਾ ਪਿਆ, ਯਾਨੀ ਕਿ ਇੱਕ ਗੱਲ ਉੱਠੀ ਕਿ ਸਵਾਲ ਖੜੇ ਕੀਤੇ ਜਾ ਰਹੇ ਨੇ ਮੁੰਡੇ ਦੇ ਉੱਤੇ, ਜਿਸ ਕਰਕੇ ਲੜਕੇ ਵਾਲਿਆਂ ਨੂੰ ਇਹ ਗੱਲ ਪਸੰਦ ਨਹੀਂ ਆਈ ਤੇ ਵਿਆਹ ਤੋੜ ਦਿੱਤਾ। ਇੱਕ ਖਾਸ ਜਾਣਕਾਰੀ ਹੈ, ਇਸ ਨੂੰ ਸ਼ੇਅਰ ਕਰਨਾ ਬਣਦਾ ਹੈ। ਤੇ ਨਾਲ ਦੀ ਨਾਲ ਇਸ ਬਾਬਤ ਤੁਹਾਡੀ ਕੀ ਰਾਏ ਹੈ, ਤੁਹਾਡੀ ਪ੍ਰਤੀਕਿਰਿਆ ਕੀ ਹੈ, ਤੁਸੀਂ ਜ਼ਰੂਰ ਕਮੈਂਟ ਕਰਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਾ। ਤੇ ਅਜਿਹੀਆਂ ਹੋਰ ਖਾਸ ਰਿਪੋਰਟਸ ਲੈ ਕੇ, ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਤੁਸੀਂ ਜੁੜੇ ਰਹੋ ਸਾਡੇ ਚੈਨਲ the T V N R I ਦੇ ਨਾਲ।